ਅੱਜ ਮਾਨਯੋਗ ਡਾਕਟਰ ਦਰਪਨ ਆਲੂਵਾਲੀਆ ਜੀ ਸਾਡੇ ਆਈਪੀਐਸ ਐਸਐਸਪੀ ਖੰਨਾ ਉਹਨਾਂ ਦੀ ਹਦਾਇਤਾਂ ਤੇ ਸਪੈਸ਼ਲ ਪਲਾਨ ਕੀਤਾ ਸੀ ਅਸੀਂ ਕਾਰਡਨ ਐਂਡ ਸਰਚ ਆਪਰੇਸ਼ਨ ਇਹਦੇ ਵਿੱਚ ਅਸੀਂ ਸਲੈਕਟ ਕੀਤਾ ਸੀ ਆਪਣਾ ਏਰੀਆ ਕਰਤਾਰਨਗਰ ਜਿੱਥੇ ਕਿ ਅਸੀਂ ਖੜੇ ਆ ਇੱਥੇ ਅਸੀਂ ਕਰੀਬ 100 ਬੰਦਾ ਆਪਣੀ ਫੋਰਸ ਦਾ ਇਕੱਠਾ ਕਰਕੇ ਜੋ ਵੀ ਸਸਪੈਕਟਡ ਕੋਈ ਥਾਵਾ ਨੇ ਹਾਰਸ਼ਪੋਟ ਟਾਈਪ ਅਸੀਂ ਉਹਨਾਂ ਦੀ ਅੱਜ ਸਰਚ ਕੀਤੀ ਹੈ ਤੇ ਇਹਦੇ ਵਿੱਚ ਅਸੀਂ ਜਿਵੇਂ ਆ ਸਾਡੇ ਨਾਲ ਕਾਉਂਸਲਰ ਸਾਹਿਬ ਖੜੇ ਨੇ ਹਰਸ਼ਦੀਪ ਸਿੰਘ ਵਾਰਡ ਨੰਬਰ 18 ਦੇ ਮੋਤਵਰ ਬੰਦਿਆਂ ਨੂੰ ਕੌਨਫੀਡੈਂਸ਼ੀਅਲ ਲੈ ਕੇ ਅਸੀਂ ਬੜਾ ਬਰੀਕੀ ਦੇ ਵਿੱਚ ਜਿਹੜੇ ਲੋਕ ਜੋ ਸਾਨੂੰ ਇਨਫੋਰਮੇਸ਼ਨ ਆ ਸੀਗੀਆਂ ਕਿ ਕੋਈ ਛੋਟੇ ਪੱਧਰ ਤੇ ਡਰੱਗ ਜਿਹੜੀ ਉਹ ਦਿੱਤੀ ਜਾ ਰਹੀ ਹੈ ਉਦੇ ਦੌਰਾਨ ਫਿਰ ਅਸੀਂ ਅੱਜ ਜਿਹੜਾ ਸਾਡਾ ਇਹ ਬੜਾ ਕਾਮਯਾਬ ਰਿਹਾ ਅਸੀਂ 7 ਬੰਦੇ ਕੋਈ ਰਾਉਂਡ ਅਪ ਕੀਤੇ ਨੇ ਔਰ ਕੁਝ ਸਾਡੇ ਕੋਲ ਰਿਕਵਰੀ ਵੀ ਹੈ ਜਿਹੜੀ ਅਸੀਂ ਅਜੇ ਵੈਰੀਫਾਈ ਕਰ ਰਹੇ ਹਾਂ ਤੇ ਇਹਦੇ ਵਿੱਚ ਬੜਾ ਅੱਛਾ ਸਹਿਯੋਗ ਮਿਲਿਆ ਜਿਹੜੀ ਇੱਥੋਂ ਦੀ ਪਬਲਿਕ ਹੈ ਕਿਉਂਕਿ ਜਿਹੜੇ ਉਸ ਤਰ੍ਹਾਂ ਦੇ ਖਾਸ ਤੌਰ ਤੇ ਕਾਉਂਸਲਰ ਸਾਹਿਬ ਨੇ ਵੀ ਦੱਸਿਆ ਹੈ ਕਿ ਪੁਲਿਸ ਦੀ ਜਿਹੜੀ ਵਿਜ਼ਿਬਿਲਟੀ ਔਰ ਸਟੱਟ ਸੱਡੀ ਹੈ ਜਿਹੜੀ ਹੈ ਇਹਦੇ ਚੰਗੇ ਵਧੀਆ ਨਤੀਜੇ ਜਿਹੜੇ ਫਰੂਟਫੁੱਲ ਹੈ ਉਹ ਮਿਲ ਰਹੇ ਆ ਕੋ ਪੰਜਾਬ ਸਰਕਾਰ ਦਾ ਜਿਹੜਾ ਮਿਸ਼ਨ ਹੈ ਨਾ ਜੁੱਧ ਨਸ਼ਿਆਂ ਵਿਰੁੱਧ ਬਹੁਤ ਵਧੀਆ ਚੱਲ ਰਿਹਾ ਹੈ ਪਹਿਲਾਂ ਵੀ ਐਸਐਸਪੀ ਸਾਹਿਬ ਨੇ ਕ੍ਰੀਏਟ ਖਰੀਸੀ ਜਿਸ ਦੇ ਵਿੱਚ ਇੱਕ ਅਨਫਰੂਟ ਜਿਹੜੇ ਮਕਾਨ ਸੀਗਾ ਤੇ ਉੱਥੇ ਇੱਕ ਨਸ਼ਾ ਤਸਕਰ ਰਹਿੰਦਾ ਸੀ ਉਹਦਾ ਮਕਾਨ ਵੀ ਢਾਇਆ ਗਿਆ ਸੀ ਔਰ ਉਸ ਤੋਂ ਬਾਅਦ ਕਾਫੀ ਠੱਲ ਪਈ ਹੈ ਤੇ ਹੋਰ ਵੀ ਜਿਹੜੇ ਮੜੇ-ਮੋੜੇ ਨਸ਼ੇ ਵੇਚਦੇ ਸੀ ਉਹ ਇੱਥੋਂ ਭੱਜ ਚੁੱਕੇ ਨੇ ਖਾਸ ਤੌਰ ਤੇ ਸਾਡੇ ਇਲਾਕੇ ਦੇ ਵਿੱਚੋਂ ਮੈਂ ਕਹਿੰਦਾ ਅੱਜ ਬਹੁਤ ਜ਼ਿਆਦਾ ਮਤਲਬ ਉਹ ਨਸ਼ੇੜੀ ਨੇ ਜਿਹੜੇ ਡਰਦੇ ਹੋਏ ਇੱਥੋਂ ਆਪਣਾ ਏਰੀਆ ਛੱਡ ਚੁੱਕੇ ਨੇ ਤੇ ਇਹ ਕਦੂਕਾ ਜਿਹੜੇ ਖਾਂਦੇ ਪੀਂਦੇ ਨੇ ਮੜਾ ਮੋਟਾ ਕਿਸੇ ਪਾਸੋਂ ਲੈ ਕੇ ਆਉਂਦੇ ਸੀ ਉਹਨਾਂ ਦੇ ਉੱਤੇ ਮੜਾ ਮੋਟਾ ਪੁਲਿਸ ਨੇ ਪ੍ਰਸ਼ਾਸਨ ਨੇ ਜੋ ਵੀ ਹੈ ਕਾਰਵਾਈ ਕੀਤੀ ਆ ਪੰਜਾਬ ਸਰਕਾਰ ਦਾ ਪੰਜਾਬ ਪੁਲਿਸ ਦਾ ਸਮੁੱਚੇ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਆ ਕਿ ਬਹੁਤ ਵਧੀਆ ਜਿਹੜਾ ਇਹ ਜੁਤ ਨਸ਼ਾ ਵਿਰੁੱਧ ਚੱਲ ਰਿਹਾ ਹੈ ਇਹ ਮਹੀਮ ਨੂੰ ਬੜਾ ਹੰਗਾਰਾ ਮਿਲ ਰਿਹਾ ਪਬਲਿਕ ਵੀ ਸਾਥ ਦੇ ਰਹੀ ਆ